ਮੈਨੂੰ ਭਾਜੀ ਪਾਕਟ ਮਨੀ ਤੇ ਜਿਹੜਾ ਲਫ਼ਜ਼ ਹੈ ਨਾ, ਉਹੋ ਹੀ ਮੈਨੂੰ ਵਾਹਵਾ ਚਿਰ ਬਾਅਦ ਚ ਪਤਾ ਲੱਗਾ। ਉਹ ਯਾਦ ਹੀ ਨਹੀਂ ਸਾਡੇ ਪਿੰਡਾਂ ਵੱਲ ਤੇ ਕਿੱਥੇ, ਮਤਲਬ ਤਰਨਤਾਰਨ ਵਾਲੇ ਪਾਸੇ ਵੀ ਪਾਕਟ ਮਨੀ ਕੋਈ
ਜੇਬ ਖਰਚੀ ਕਹਿ ਦਿੰਦੇ ਆ।
ਜੇਬ ਖਰਚੀ ਵੀ ਨਹੀਂ, ਉੱਥੇ ਇਦਾਂ ਸੀ ਵੀ ਚਲੋ ਕਿਤੇ ਫੀਸ 'ਚ 7 ਕੁ ਰੁਪਈਏ ਫੀਸ ਹੁੰਦੀ ਸੀ ਤੇ 10 ਲੈ ਗਏ ਤੇ 3 ਬਚ ਗਏ, ਤੇ ਜਾਂ ਕੋਈ ਪ੍ਰਾਹੁਣਾ ਆਇਆ ਤੇ ਕੋਈ ਚੀਜ਼ ਲੈਣ ਗਏ ਤੇ 1-1.5 ਰੁਪਈਆ ਇੱਧਰ ਉੱਧਰ ਉੱਤੇ ਥੱਲੇ ਕਰ ਲਿਆ। ਇਹਨਾਂ ਨੂੰ ਮੈਂ ਕਿੱਸਾ ਸੁਣਾਇਆ, ਮੈਂ ਕਿਹਾ ਮੇਰੇ ਮਾਸੀ ਦੇ ਮੁੰਡੇ ਦਾ ਵਿਆਹ ਤੇ ਮੈਨੂੰ ਸਰਬਾਲਾ ਬਣਾ ਦਿੱਤਾ ਤੇ ਉੱਥੇ ਮੈਨੂੰ ਪੈ ਗਏ ਤਿੰਨ ਚਾਰ ਹਾਰ, ਤੇ ਮੈਂ ਵਿਆਹ ਤੇ ਵੇਖ ਆਇਆ ਤੇ ਹਾਰ ਮੇਰੀ ਮੰਮੀ ਨੇ ਲਿਆ ਕੇ ਨਾ ਬੈੱਡ ਦਾ, ਉਹ ਹੁੰਦੇ ਨਾ ਬਾਕਸ ਬੈੱਡ ਹੁੰਦੇ ਸੀ, ਹਾਂਜੀ। ਉਹਦੇ ਥੱਲੇ ਸਾਈਡ ਜਿਹੀ ਤੇ ਰੱਖ ਤੇ। ਉਹ ਮੇਰੇ ਧਿਆਨ 'ਚ, ਮੈਂ ਕਿਹਾ ਇਹ ਤੇ ਧੋਖਾ ਵਾ, ਪਏ ਤੇ ਮੇਰੇ ਆ। ਮੈਂ ਭਾਜੀ, ਮੈਂ ਨਾ ਕਚਾਲੂਆਂ ਦਾ ਬੜਾ ਸ਼ੌਕੀਨ ਆ, ਕਚਾਲੂ ਖਾਧੇ ਤੁਸੀਂ?
ਜੀ, ਜੀ।
ਉਹ ਖੱਟੇ ਜਿਹੇ ਹਾਂ, ਤੇ ਉਹ ਸਾਡੇ ਸਕੂਲੇ ਵਿਕਦੇ ਹੁੰਦੇ ਸੀ ਤੇ ਮੈਂ ਉਹਦੇ ਨਾਲ ਉਧਾਰ ਉਧੂਰ ਵੀ ਕਰ ਲੈਣਾ, ਉਹ ਅੰਕਲ ਨੇ ਆਉਣਾ ਸਾਈਕਲ ਦੇ ਉੱਤੇ, ਹਨਾ।
ਕਚਾਲੂ ਚਾਟ ਬਣਾ ਕੇ।
ਤੇ ਮੈਂ ਕਿਹਾ ਯਾਰ ਇਹ ਤੇ ਉਧਾਰ ਪਿਛਲੇ ਵੀ ਲੱਥ ਸਕਦੇ ਸਾਰੇ। ਮੈਂ ਉਹ ਨਾ ਚੁੱਕ ਕੇ ਬੈੱਡ ਚੁੱਕਿਆ ਜਾਣਾ, ਨਿਆਣਾ, ਉੱਤੇ ਗੱਦਾ, ਗੱਦੇ ਵੀ ਪੁਰਾਣੇ ਰੂੰ ਵਾਲੇ ਭਾਰੇ ਹੁੰਦੇ ਸੀਗੇ।
ਜੀ, ਜੀ, ਜੀ।
ਉਹ ਕਿਸੇ ਪੁਰਾਣੇ ਜਦੋਂ ਨਿਆਣੇ ਮੂਤ ਮੂਤ ਕੇ ਭਰੇ।
ਹਾਏ ਹਾਏ।
ਉਹ ਗੱਦੇ, ਹਨਾ? ਤੇ ਉਹ ਭਾਜੀ ਪੂਰਾ ਜ਼ੋਰ ਲਾ ਕੇ ਚੁੱਕ ਕੇ ਬਾਂਹ ਥੱਲੇ ਐਂ ਕੱਢਣੀ ਤੇ ਨੋਟ ਨੂੰ ਹੱਥ ਪੈ ਗਿਆ, ਪੈ ਗਿਆ ਤੇ ਕਈ ਵਾਰੀ ਅੱਧਾ ਆ ਜਾਣਾ, ਅੱਧਾ ਹੋਣਾ।
ਓਹੋ।
ਤੇ ਉਹ ਮੁੜ ਕੇ ਫੇਰ ਦੂਜੇ ਨੂੰ ਹੱਥ ਪਾਉਣਾ, ਦੂਜਾ। ਤੇ ਉਹ 6 ਕੁ ਮਹੀਨੇ ਮੇਰੀ ਮੰਮੀ ਨੇ ਕਿਤੇ ਬੈੱਡ ਖੋਲ੍ਹਿਆ ਤੇ ਉਹਨੇ ਕਿਤੇ ਹਾਰ ਵੇਖੇ ਤੇ ਉਹ ਧਾਗਾ ਹੀ ਇਕੱਲਾ ਤੁਰਿਆ ਫਿਰੇ। ਫੇਰ ਮੈਂ ਜਾਣਦਾ ਜਾਂ ਮੇਰਾ ਲੱਕ ਜਾਣਦਾ।
ਸਾਰੀ ਗੱਲ ਠੀਕ ਸੀ, ਜਿਹੜੀ ਇਹਨੇ ਕਿਹਾ ਨਾ ਵੀ ਕਚਾਲੂਆਂ ਵਾਲਾ ਉਧਾਰ ਕਰ ਲੈਂਦਾ ਸੀ ਮੇਰੇ ਨਾਲ, ਉਹ ਨਹੀਂ ਗੱਲ ਮੈਨੂੰ ਸਮਝ ਆਈ, ਕਿਉਂਕਿ ਤੇਰੇ ਤੇ ਹੁਣ ਨਹੀਂ ਕੋਈ ਯਕੀਨ ਕਰਦਾ। ਉਦੋਂ ਕਚਾਲੂਆਂ ਵਾਲਾ ਕਿੱਦਾਂ ਯਕੀਨ ਕਰ ਲੈਂਦਾ?
ਨਹੀਂ, ਨਹੀਂ, ਉਹ ਕਰ ਲੈਂਦੇ ਹੁੰਦੇ ਸੀਗੇ। ਉਹਨਾਂ ਕਿਹਾ ਵੀ ਅੰਕਲ ਜੀ ਕੋਈ ਨਹੀਂ, ਉਹਨਾਂ ਨੂੰ ਇਹ ਹੁੰਦਾ ਸੀ ਵੀ ਚੱਲ ਸਕੂਲੇ ਵੀ ਵੇਚਦੇ ਆ ਤੇ ਘਰ ਇਹਨਾਂ ਦੇ ਗਾੜੀ ਵੀ ਲੰਘ ਜਾਂਦੇ, ਪਤਾ ਸੀ ਉਹਨੂੰ ਘਰ। ਤੇ ਇਹ ਡਰ ਹੁੰਦਾ ਸੀ ਵੀ ਸਾਡੇ ਘਰ ਨਾ ਦੱਸ ਦੇ ਕਿਤੇ, ਵੀ ਜਿਹੜਾ ਹਿਸਾਬ ਸਕੂਲ ਦਾ ਸਕੂਲੇ ਨਿਬੇੜਨਾ ਵਾ, ਉਹ ਘਰ ਤੱਕ ਨਹੀਂ ਪਹੁੰਚਾਉਣਾ। ਉਹ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਯਕੀਨ।